ਮੈਨੂੰ ਲੱਗਦਾ ਇਹਨੇ ਭਾਂਡੇ ਨਹੀਂ ਵੇਚਣੇ ਹੈਗੇ, ਸਭ ਟੋਪੀ ਡਰਾਮਾ। ਦੇਖ ਲਓ ਲੈ, ਕੜਾਹੀ ਮੰਗਦਾ ਤਾਂ ਦਿੰਦਾ ਬਰਛਾ। ਇਹਦੇ ਕੋਈ ਭਾਂਡਿਆਂ ਦਾ ਕੰਮ ਵੇਚਣ ਵਾਲਾ ਹੈ ਹੀ ਨਹੀਂਗਾ, ਇਹ ਕਿਹੜਾ ਹਟਦਾ ਵਾ। ਕੈਂਡੀ ਦੀ ਕਮੇਡੀ ਵੀ ਅੰਤੀ ਆ ਭਾਈ, ਹੁਣ ਭਾਂਡੇ ਵੇਚਣ ਲੱਗ ਗਿਆ, ਵੇਖ ਲਓ। ਕਹਿੰਦਾ ਭਾਂਡੇ ਵੇਚੂੰਗਾ ਸਾਰੇ, ਮੈਂ ਤਾਂ ਸਾਰੇ ਵੇਚ ਦੇਣੇ।
ਭਰਾ ਨੇ ਖੁਰਪਾ ਚਾਹੀਦਾ ਯਾਰ, ਵੱਡਾ ਜਿਹਾ ਖੁਰਪਾ ਹੈਗਾ ਆਪਣੇ ਕੋਲ? ਵੱਡਾ ਜਿਹਾ ਖੁਰਪਾ ਚਾਹੀਦਾ ਇੱਕ।
ਉਹ ਵੱਡਾ ਕਿੱਡਾ ਕੁ, ਤੂੰ ਬੱਦਲਾਂ 'ਚ ਬਣਾਉਣੀ ਦਾਲ?
ਮੇਰਾ ਭਰਾ ਜੁਗਤਾਂ ਨਾ ਮਾਰ, ਹੈਗਾ ਤੇ ਦੇ ਯਾਰ, ਥੋੜੀ ਵੱਡੀ ਦਿਖਾ ਇਹ ਤੋਂ।
ਆ ਹੁੰਦੇ ਆ ਸਟੈਂ- ਉਹ ਤੁਸੀਂ ਵਿੱਚ ਮੈਚ ਕਰਾਉਣਾ ਵਾ ਕੜਾਈ 'ਚ?
ਉਹ ਮੇਰਾ ਇਹ ਭਾਜੀ ਭੱਠੀ ਤੇ ਖਾਣ ਪੀਣ ਨੂੰ ਸਮਾਨ ਮੰਨਦਾ ਇੱਥੇ?
ਉਹ ਇੱਥੇ ਹੀ ਬਣਦਾ, ਹੋਰ ਬਲਬ ਤੇ ਬਣਦਾ ਯਾਰ, ਇੱਥੇ ਬਣਦਾ ਖਾਣ ਪੀਣ ਨੂੰ।
ਹੋਰ ਭਾ ਕੀ ਹਾਲ ਈ?
ਠੀਕ ਆ।
ਆਪਣੀ ਦੁਕਾਨ ਆ?
ਆਪਣੀ ਆ।
ਇਹ ਭਾਂਡਿਆਂ ਦੀ ਆ?
ਹੋਰ ਪਟਾਕੇ ਵੇਚਣ ਡਿਆ ਮੈਂ? ਭਾਂਡੇ ਹੀ ਆ, ਇੱਕ ਸਾਹਮਣੇ ਟੰਗੇ ਆ।
ਭਰਾ ਕਿੱਡਾ ਤੇਰਾ ਗੰਡੇ ਬੰਬ ਵਰਗਾ ਮੂੰਹ ਆ, ਉਹ ਬੰਦਾ ਜਦੋਂ ਆਉਂਦਾ ਪੁੱਛਦਾ ਹੀ ਆ ਮਾੜਾ ਜਿਹਾ, ਇਹ ਤੇ ਬੋਲਚਾਲ ਦੀ ਗੱਲ ਆ।
ਯਾਰ ਤੂੰ ਲੈਣਾ ਕੋ ਤੂੰ?
ਹਾਂਜੀ ਹਾਂਜੀ।
ਕੀ ਲੈਣਾ ਦੱਸ?
ਯਾਰ ਮੇਰਾ ਭਰਾ ਨੇ ਖੁਰਪਾ ਚਾਹੀਦਾ ਯਾਰ, ਵੱਡਾ ਜਿਹਾ ਖੁਰਪਾ ਹੈਗਾ ਆਪਣੇ ਕੋਲ? ਵੱਡਾ ਜਿਹਾ ਖੁਰਪਾ ਚਾਹੀਦਾ ਇੱਕ।
ਉਹ ਵੱਡਾ ਕਿੱਡਾ ਕੁ, ਤੂੰ ਬੱਦਲਾਂ 'ਚ ਬਣਾਉਣੀ ਦਾਲ?
ਮੇਰਾ ਭਰਾ ਜੁਗਤਾਂ ਨਾ ਮਾਰ, ਹੈਗਾ ਤੇ ਦੇ।
ਆ ਹੁੰਦੇ ਆ, ਸਟੈਂਡਰਡ ਸਾਈਜ਼ ਹੁੰਦਾ ਵਾ, ਵੇਖੋ ਏਡੇ ਹੀ ਹੁੰਦੇ ਆ, ਮਤਲਬ ਇਹੋ ਵਿਕਦਾ ਜ਼ਿਆਦਾ।
ਇਹੀ ਆ?
ਹੂੰ।
ਨਹੀਂ, ਇਹ ਤੋਂ ਵੱਡਾ ਨਹੀਂ ਆ?
ਉਹ ਯਾਰ ਤੂੰ ਜਹਾਜ਼ ਡੱਕਣੇ ਆ ਤੂੰ ਖੁਰਪੇ ਨਾਲ?
ਉਹ ਨਹੀਂ ਨਹੀਂ ਭਰਾ, ਗੱਲ ਵਾ ਕਿ ਹੁਣ ਸੇਕ ਪੈਂਦਾ ਵਾ ਬੰਦੇ ਨੇ ਜੋ ਖੋਆ ਖਾ ਮਾਰਨਾ, ਸੇਕ ਨਹੀਂ ਪੈਂਦਾ, ਥੋੜਾ ਲੰਮਾ ਨਹੀਂ ਆ।
ਖੋਆ ਤੇਰੇ ਨਾਲ ਵਾਜੇ ਕਿਤੇ ਵਿੱਚੋਂ ਨਿਕਲ ਕੇ। ਤੂੰ ਪਰਾਂ, ਤੂੰ ਨਹੀਂ ਲੈਣਾ ਕੋ।
ਤੂੰ ਬੰਦਿਆਂ ਵਾਂਗੂ ਦੱਸ, ਖੁਰਪਾ ਲੈ ਲੈਣਾ ਯਾਰ, ਕਿੱਥੇ ਰੱਖੀ ਜਾਂਦਾ ਪਰੇ ਤੂੰ?
ਯਾਰ ਬੰਦਿਆਂ ਵਾਂਗੂ ਤੈਨੂੰ ਦੇਣ ਡਿਆ, ਜਦੋਂ ਤੈਨੂੰ ਕਹਿੰਦੇ ਇਹੋ ਖੁਰਪਾ ਲੈ ਜਾ ਤੂੰ, ਅੱਗੇ ਮੇਰਾ ਦਿਮਾਗ ਖਰਾਬ ਆ ਤੇ ਤੂੰ ਹੋਰ ਕਰੀ ਜਾਣ ਡਿਆ ਵਾ।
ਤੇਰਾ ਬੜਾ ਚਿੱਬੀ ਬਾਲਟੀ ਵਰਗਾ ਮੂੰਹ ਮੇਰੇ ਭਰਾ, ਪਰ ਚੀਜ਼ ਵੇਚਣੀ ਸਵਾਦ ਨਾ ਵੇਚ।
ਯਾਰ ਮੇਰੀ ਗੱਲ ਸੁਣ, ਤੂੰ ਸਵੇਰੇ ਛੇਤੀ ਉੱਠਿਆ ਸੀ?
ਹਾਂ। ਨਹੀਂ, ਮੈਂ ਤੇ ਨੌ ਵਜੇ ਉੱਠਿਆ।
ਆਹ ਤੂੰ ਨੀਂਦ ਪੂਰੀ ਕਰ ਮੇਰਾ ਵੀਰ, ਜਾ ਜਾ ਕੇ ਜਾ ਘਰ ਤੋਂ।
ਮੇਰਾ ਭਰਾ ਮੇਰੀ ਗੱਲ ਸੁਣ, ਮੈਂ ਬਰੱਸ਼ ਨਹੀਂ ਕੀਤਾ, ਮੈਂ ਤੇਰੇ ਮੂੰਹ ਤੇ ਥੁੱਕ ਦੇਣਾ ਹੀ ਓ।
ਤੂੰ ਨਹੀਂ ਲੈਣਾ
ਤੂੰ ਮੇਰੀ ਗੱਲ ਸੁਣ ਲੈ, ਬੰਦਿਆਂ ਵਾਂਗੂ ਚੀਜ਼ ਵੇਚ ਮੈਨੂੰ।
ਯਾਰ, ਤੂੰ
ਆ ਮੈਨੂੰ ਆ ਗਿਆ ਪਸੰਦ, ਚੱਲ ਅੱਗੇ ਮੈਨੂੰ ਹੁਣ ਦੇ ਕੜਾਈ ਦੇ ਕੋਈ ਕੜਾਈ ਕਿੱਥੇ ਆ?
ਕੜਾਈ ਚਾਹੀਦੀ ਆ?
ਆਹੋ।
ਜੇ ਲੈਣੀ ਤੇ ਫਿਰ ਗੱਲ ਕਰੀ ਮੇਰੇ ਨਾਲ, ਐਵੇਂ ਮੇਰਾ ਦਿਮਾਗ।
ਉਹ ਚੱਲ ਦਿਖਾ ਤੇ ਸਹੀ ਭਰਾ, ਤੂੰ ਪਹਿਲੇ ਤੂੰ ਵੇਚਣ ਵਾਲੀ ਗੱਲ ਹੀ ਨਹੀਂ ਕਰਦਾ।
ਆਹ ਕੜਾਈ ਆ ਇੱਕ, ਆਹ ਵੇਖ ਕੜਾਈ, ਆਹ ਵਾ ਕੜਾਈ,
ਕਿਹੜੀ ਆ? ਲਿਆ ਕੇ ਰੱਖਾਂ ਇੱਥੇ, ਉਰੇ ਇੱਥੇ ਰੱਖ।
ਇਹ ਵਧੀਆ ਵਾ ਭਾ।
ਨਹੀਂ ਨਹੀਂ, ਇਹ ਤੋਂ ਵੱਡੀ ਹੈ ਨਹੀਂ ਥੋੜੀ?
ਉਹ ਯਾਰ ਕੜਾਈ 'ਚ ਜਹਾਜ਼ ਉਤਰਨਾ ਵਾ, ਤੂੰ ਉਹ ਗੱਲ ਕਰਨ ਡਿਆ। ਇਹੋ ਕੜਾਈ ਹੁੰਦੀ ਆ, ਲੈਣੀ ਤੇ ਤੂੰ ਦੱਸ ਮੇਰਾ ਵੀਰ, ਨਹੀਂ ਤੇ ਯਾਰ।
ਮੇਰਾ ਭਰਾ ਤੂੰ ਕਿਤੇ ਏਅਰਪੋਰਟ ਤੇ ਪੋਚੇ ਤੇ ਨਹੀਂ ਲਾਉਂਦਾ ਰਿਹਾ, ਤੂੰ ਜਹਾਜ਼ ਵਾਲੀ ਗੱਲ ਹੀ ਨਹੀਂ ਛੱਡਦਾ ਯਾਰ, ਕੋਈ ਦੂਜੀ ਗੱਲ ਕਰ ਲਾ ਮੇਰੇ ਨਾਲ।
ਉਹ ਯਾਰ ਤੂੰ ਲੈਣੀ ਆ ਕੜਾਈ?
ਉਹ ਲੈਣੀ ਆ ਯਾਰ, ਪਰ ਇਹ ਤੋਂ ਵੱਡੀ ਕੜਾਈ ਚਾਹੀਦੀ ਆ, ਘਰੇ ਪ੍ਰੋਗਰਾਮ ਆ, ਅਸੀਂ ਬੱਕਰੇ ਬੁੱਕਰੇ ਬਣਾਉਣੇ ਆ।
ਉਹ ਬੱਕਰੇ ਬਣਾਉਣੇ ਆ ਕਿ ਤੁਸੀਂ ਲੜਾਉਣੇ ਆ ਵਿੱਚ? ਇਹ ਤੇ ਬਣ ਜਾਣੇ ਬੱਕਰੇ ਯਾਰ, ਕਿੰਨੇ ਬਣਾਉਣੇ ਤੁਸੀਂ?
ਉਹ ਨਹੀਂ ਨਹੀਂ ਯਾਰ, ਇਹ ਨਹੀਂ ਯਾਰ, ਥੋੜੀ ਵੱਡੀ ਦਿਖਾ ਇਹ ਤੋਂ।
ਉਹ ਤੁਸੀਂ ਵਿੱਚ ਮੈਚ ਕਰਾਉਣਾ ਵਾ ਕੜਾਈ 'ਚ?
ਉਹ ਮੇਰਾ ਭਰਾ ਮੈਨੂੰ ਇਹ ਤੋਂ ਵੱਡੀ ਕੜਾਈ ਦਿਖਾ, ਜੁਗਤਾਂ ਨਾ ਮਾਰ ਮੇਰੇ ਨਾਲ।
ਉਹ ਯਾਰ ਵੱਡੀ ਇਹੋ ਹੀ ਹੁੰਦੀ ਆ ਭਾ, ਤੂੰ ਨਹੀਂ ਲੈਣੀ ਤੇ ਤੂੰ ਤਾਂ ਵੀ ਦੱਸ, ਤੂੰ ਲੈਣੀ ਆ।
ਨਹੀਂ ਆ ਹੇਠਲੀ ਕੱਢ ਆਹ ਵਾਲੀ। ਹਾਂ, ਉਹ ਨਾ ਮੇਰਾ ਭਰਾ ਜਿੱਦ ਕਰ, ਇਹ ਤੋਂ ਵੱਡੀ ਦੇ।
ਉਹ ਯਾਰ ਤੂੰ ਪਰਾਂ ਹੋ ਕੇ ਗੱਲ ਕਰ, ਤੂੰ ਦੰਦ ਨਾ ਲਾ ਦੀ ਮੇਰੇ, ਤੂੰ ਪਰਾਂ, ਤੂੰ ਨਹੀਂ ਲੈਣਾ ਕੁਛ।
ਮੇਰੇ ਭਰਾ ਮੈਂ ਤੇਰੇ ਦੰਦ ਲਾਵਾਂ ਚਾਹੇ ਨਾ ਲਾਵਾਂ, ਤੇਰੇ ਢਿੱਡ 'ਚ ਮੈਂ ਸੋਲਾਂ ਟੀਕੇ ਲਵਾ ਦੇਣੇ ਈ ਓ।
ਉਹ ਯਾਰ
ਆਹ ਲੈਣੀ ਆ ਭਰਾ, ਤੂੰ ਜਦੋਂ ਦੀਆਂ ਗੱਲਾਂ ਕਰਨਾ ਦੇ ਦੇ, ਆਹੀ ਦੇ ਦੇ।
ਇਹੋ ਕਰਦਾ
ਕੱਢ ਦੇ ਕੱਢ ਦੇ।
ਪਤਾ ਕੀ ਗੱਲ ਵਾ ਮੇਰਾ ਭਰਾ, ਗਾਹਕ ਗਾਹਕ ਦੀ ਗਾਹਕ ਦੀ ਇੱਜ਼ਤ ਕਰੀਦੀ ਹੁੰਦੀ ਆ।
ਲੈ ਕੇ ਬਾਅਦ ਜਾਣੀ ਪੈਣੀ ਐ ਐਵੇਂ।
ਉਹ ਵੱਡੀ ਚੀਜ਼ ਜਿਹੜੀ ਆ ਨਾ, ਉਹ ਚ ਖੁੱਲਾ ਸਮਾਨ ਬਣ ਜਾਂਦਾ ਸੌਖਾ।
ਯਾਰ ਤੇਰੇ ਕੋ ਕਿਹੜੀਆਂ ਲੱਤਾਂ ਘਟਾ ਲੀਆਂ ਆਪਾਂ ਭਰਾ, ਇੱਜ਼ਤ ਹੀ ਕਰਦੇ ਤੇਰੀ, ਤੂੰ ਅੱਗੋਂ ਉੱਡ ਉੱਡ ਕੇ ਪੈਣ ਡਿਆ ਵਾ।
ਚੱਲ ਆਹ ਦੋ ਚੀਜ਼ਾਂ ਫਾਈਨਲ ਹੋ ਗਈਆਂ, ਇੱਥੇ ਰੱਖ।
ਆਹ
ਇਹ ਟੱਬ ਦਾ ਹਾਂ ਵੱਡਾ ਯਾਰ, ਕਈ ਵਾਰੀ ਪਕੌੜੇ ਪਕੂੜੇ ਦਾ ਬੇਸਣ ਘੋਲਣਾ ਹੁੰਦਾ ਨਾ।
ਯਾਰ ਵੱਡਾ ਟੱਬ ਏਡਾ ਹੀ ਹੁੰਦਾ ਟੱਬ, ਹੁਣ ਤੁਸੀਂ ਲੈਂਟਰ ਵਾਲੀ ਮਸ਼ੀਨ ਲੈ ਜਾਓ ਫਿਰ, ਨਹੀਂ ਤੇ
ਮੇਰਾ ਭਰਾ, ਮੇਰੀ ਸੁਣ ਗੱਲ, ਤੂੰ ਚੀਜ਼ਾਂ ਵੇਚਣੀਆਂ ਕਿ ਨਹੀਂ ਵੇਚਣੀਆਂ ਕੋਈ?
ਉਹ ਵੱਡਾ ਆ ਵੇ ਆ ਟੱਬ ਵਾ, ਟੱਬ ਆ ਵੇ ਆ ਟੱਬ ਆ, ਇਹ ਬ੍ਰਾਂਡਡ ਸਾਈਜ਼ ਟੱਬ ਇਹੋ ਹੀ ਹੁੰਦਾ ਆਪਣੇ ਕੋਲ।
ਦਿਖਾ ਭਲਾ।
ਓ ਯਾਰ ਤੇਰਾ ਦਿਮਾਗ ਖਰਾਬ ਆ ਯਾਰ, ਇਹ ਪੂਲ ਵਾ ਇਹ।
ਉਹ ਭਾਈ, ਕਈ ਵਾਰੀ ਵਿੱਚ ਬਹਿ ਕੇ ਬੰਦਾ ਚੰਗੀ ਦਾ ਬੇਸਣ ਘੋਲਦਾ ਵਾ।
ਓ ਯਾਰ ਤੂੰ ਰਹਿਣ ਦੇ, ਤੂੰ ਨਹੀਂ ਲੈਣਾ ਯਾਰ, ਤੂੰ ਉਹ ਗੱਲਾਂ ਕਰਦੇ ਆ ਵਾ ਤੂੰ।
ਉਹ ਯਾਰ ਮੇਰੀ ਗੱਲ ਸੁਣ, ਹਰ ਬੰਦੇ ਦਾ ਆਪਣਾ ਹਿਸਾਬ ਹੁੰਦਾ ਵਾ।
ਵਿੱਚ ਬੱਚਾ ਵਾ ਇਹ, ਤੂੰ ਵਿੱਚ ਬੰਦਿਆ ਇਹਦੇ।
ਉਹ ਛੱਡ ਦੇ ਯਾਰ, ਤੂੰ ਹਿਸਾਬ ਆ, ਮੈਨੂੰ ਆਪਣੇ ਹਿਸਾਬ ਨਾਲ ਚੈੱਕ ਕਰ ਲੈਣ ਦੇ ਇੱਕ ਵਾਰੀ।
ਨਾ ਯਾਰ ਤੂੰ ਤੋੜ ਦੇਣਾ ਬਾਈ, ਲੈਣਾ ਪੈਣਾ ਹੀ ਉਹ।
ਇੱਕ ਮਿੰਟ ਰੁਕ ਜਾ ਯਾਰ।
ਓ ਯਾਰ ਤੂੰ
ਆਹ ਠੀਕ ਆ, ਠੀਕ ਆ, ਠੀਕ ਆ, ਇਹ ਚ ਘੁਲ ਜਾਣਾ ਸਮਾਨ। ਉਹ ਭਰਾ, ਚੈੱਕ ਕਰਨ ਦਾ ਤਰੀਕਾ ਸਾਡਾ ਆਹ ਕਰ ਲਿਆ।
ਯਾਰ ਚੰਗਾ ਤੇਰਾ ਤਰੀਕਾ, ਤੂੰ
ਇਹ ਫਾਈਨਲ। ਆ ਜਾ ਮੇਰਾ ਭਰਾ, ਆ ਕੁਝ ਹੋਰ ਵੀ ਲਈ ਆ ਜਾ।
ਹੱਦ ਹੋ ਗਈ ਤੇਰੇ ਵਾਲੀ ਯਾਰ, ਤੇ ਉਹ ਗੱਲਾਂ ਕਰਦੇ ਆ ਤੂੰ।
ਇਹ ਹੋ ਗਿਆ ਭਾ, ਇੱਕ ਆਪਣਾ ਖੁਰਪਾ ਹੋ ਗਿਆ, ਇੱਕ ਕੜਾਈ, ਇੱਕ ਟੱਬ ਹੋ ਗਿਆ, ਹੈਨਾ?
ਆਹ ਤਿੰਨ ਚੀਜ਼ਾਂ।
ਹੋਰ ਮੈਨੂੰ ਕੀ ਚਾਹੀਦਾ ਸੀ ਭਲਾ?
ਔਰ ਤੈਨੂੰ ਥੋੜੀ ਅਕਲ ਚਾਹੀਦੀ ਆ ਯਾਰ, ਥੋੜੀ ਅਕਲ ਕਰ ਤੂੰ, ਅਕਲ ਲੈ ਇਹ ਤੋਂ ਲਾਗੇ ਨਾਲ ਦੀ ਦੁਕਾਨ ਤੋਂ ਮਿਲਦੀ ਹੈ
ਅਕਲ ਵਾਲੀ ਕਿਹੜੀ ਗੱਲ ਹੁੰਦੀ ਭਰਾ? ਤੂੰ ਪੈਸੇ ਵਟਣੇ ਕਿ ਨਹੀਂ ਵਟਣੇ?
ਯਾਰ। ਤੂੰ ਤੇ ਮੇਰਾ ਦਿਮਾਗ ਖਾ ਲਿਆ, ਵਟਣਾ ਤੇਰੇ ਕੋਲ ਮੈਂ ਪਤਾ ਨਹੀਂ ਕੀ ਆ ਯਾਰ ਤੂੰ।
ਤੇਰਾ ਕਿਹੜਾ ਪਿੱਤਲ ਦੇ ਚਮਚੇ ਵਰਗਾ ਮੂੰਹ ਤੇਰਾ ਮੇਰਾ ਭਰਾ। ਇੱਧਰ ਗੱਲ ਸੁਣ। ਆ ਅੱਛਾ, ਉਹ ਕੀ ਪਿਆ? ਆਹ ਭਾਂਡਾ ਚਾਹੀਦਾ ਸੀ ਇੱਕ ਸੱਚ ਮੈਨੂੰ।
ਇਹ ਗਾਗਰ ਵਾ ਭਾਜੀ, ਇਹ ਗਾਗਰ ਹੁੰਦੀ ਆ।
ਉਹ ਭਾ, ਇਹ ਉਹੀ ਭਾਂਡਾ ਨਹੀਂ ਉਹ ਜਿਹੜੇ ਕਹਿੰਦੇ ਹੁੰਦੇ ਗੱਲ ਭਾਂਡੇ 'ਚ ਹੀ ਵੜ ਗਈ ਆ?
ਓ ਯਾਰ ਮੈਂ ਤੈਨੂੰ ਮਾਰ ਦੇਣਾ ਇੱਥੇ ਖੜੇ, ਤੂੰ ਉਹ ਗੱਲਾਂ ਕਰਦੇ ਆ, ਤੂੰ ਇੱਜ਼ਤ ਕਰ, ਉਹ ਇੱਜ਼ਤ ਕਰ ਤੂੰ, ਕੋਈ ਕੋਈ ਕੰਮ ਦੀ ਗੱਲ ਕਰ ਤੂੰ, ਫੜਾ ਦੇ ਤੇ ਤੂੰ ਨਹੀਂ ਲੈਣਾ, ਉਹ ਤੂੰ ਨਹੀਂ ਲੈਣਾ ਯਾਰ ਇਹ।
ਮੇਰਾ ਭਰਾ, ਲੜਦਾ ਕਿਉਂ ਮੇਰੇ ਨਾਲ ਤੂੰ ਓਏ? ਮੈਂ ਤੇਰੇ ਚਪੇੜਾਂ ਮਾਰਨੀਆਂ ਤੇਰੇ। ਓਏ ਅਕਲ ਵਾਲੀ ਗੱਲ ਕਰ ਯਾਰ ਤੂੰ ਭਾਂਡਿਆਂ ਨਾਲ। ਉਹ ਮੈਂ ਲੈਣਾ ਦੀ ਗੱਲ ਨਹੀਂ ਆ ਭਰਾ, ਇਹ ਸਟੀਲ ਦਾ ਵਾ, ਮੈਨੂੰ ਪਿੱਤਲ ਦਾ ਚਾਹੀਦਾ ਵਾ।
ਤੁਸੀਂ ਪਹਿਲਾਂ ਇੱਕ ਕੰਮ ਕਰੋ, ਜਿਹੜੇ ਵੀ ਤੁਹਾਡੇ ਘਰ 'ਚ ਸਟੀਲ ਵਾਲੇ ਆ ਨਾ, ਉਹ ਸਾਰੇ ਪਹਿਲਾਂ ਵੇਚੋ, ਫਿਰ ਇੱਕ ਹੋਣਾ ਇਹ ਪਿੱਤਲ ਦਾ।
ਕਿਉਂ?
ਪਿੱਤਲ ਨਹੀਂ ਲਈ ਜਾਣੀ ਤੁਹਾਡੇ ਕੋਲ, ਰਹਿਣ ਦਿਓ ਤੁਸੀਂ, ਇਹਨੂੰ ਰੱਖ ਦੇ ਜਿੱਥੋਂ ਲਿਆਈ, ਮਹਿੰਗੀ ਹੁੰਦੀ ਆ ਉਹ।
ਪਿੱਤਲ ਕੀ ਗੱਲ ਮਹਿੰਗੀ ਹੁੰਦੀ ਆ? ਹੈ ਪਿੱਤਲ ਮਹਿੰਗੀ ਹੁੰਦੀ ਆ?
ਆਹੋ ਆਹੋ, ਉਹ ਬੜੀ ਮਹਿੰਗੀ ਹੁੰਦੀ ਆ ਭਾ, ਉਹਦਾ ਮੈਨੂੰ ਰੇਟ ਹੀ ਨਹੀਂ ਪਤਾ, ਇੰਨੀ ਮਹਿੰਗੀ ਹੁੰਦੀ ਆ।
ਹੈ ਕਿੰਨੀ ਕੁ ਮਹਿੰਗੀ ਹੁੰਦੀ ਆ? ਅੱਛਾ ਚੱਲ ਕੋਈ ਗੱਲ ਨੀ, ਉਹ ਪਿੱਤਲ ਵਾਲਾ ਲੈਣਾ ਹੀ ਨਹੀਂ ਆ।
ਆਹ
ਭਾਜੀ ਇੱਕ ਚੀਜ਼ ਫਿਰ ਉਹ ਮੈਨੂੰ ਯਾਦ ਆਈ ਹੁਣੇ, ਉਹ ਕੀ ਕਹਿੰਦੇ ਉਹਨੂੰ, ਉਹ ਕੌਲੀਆਂ ਨਹੀਂ ਹੁੰਦੀਆਂ, ਉਹ ਨਿੱਕੀਆਂ ਨਿੱਕੀਆਂ ਕੌਲੀਆਂ ਚਾਹੀਦੀਆਂ ਵਾ।
ਹੂੰ ਭਾਜੀ ਹੂੰ ਕਿੱਡੇ ਉਹ ਯਾਰ ਏਡੀ ਕਿਹੜੀ ਕੋਲੀ ਹੁੰਦੀ ਤੁਹਾਨੂੰ? ਬੁਰਕੀ ਬੁਰਕੀ ਰੋਟੀ ਮਿਲਦੀ ਹੈ ਤੁਹਾਨੂੰ?
ਮੇਰਾ ਭਰਾ, ਤੂੰ ਗਰੀਬ ਆਦਮੀ ਨੇ ਕਦੀ ਕੁਝ ਖਾਧਾ ਨਹੀਂ ਹੋਣਾ। ਰੋਟੀ ਤੋਂ ਬਾਅਦ ਸਵੀਟ ਡਿਸ਼ ਨਹੀਂ ਖਾਈਦੀ, ਉਹ ਚ ਗੁਲਾਬ ਜਾਮੁਨ ਰੱਖ ਕੇ ਦੇਈਦਾ ਵਾ। ਉਹ ਚਾਹੀਦੀ ਮੈਨੂੰ ਨਿੱਕੀ ਕੌਲੀ।
ਉਹ ਨਿੱਕੀ ਕੋਲੀ ਵੀ ਉਹ ਵੀ ਪਿੱਤਲ ਚ ਆਉਂਦੀ ਆ, ਉਹ ਤੇਰੇ ਕੋਲ ਫੇਰ ਨਹੀਂ ਲਈ ਜਾਣੀ ਤੇ ਕਰੇ ਬੰਦਾ ਕੀ ਉੱਥੇ। ਰਹਿਣ ਦਿਓ, ਤੁਸੀਂ ਨਹੀਂ ਲੈਣੇ ਕੱਪ, ਤੁਸੀਂ ਆ ਚੁੱਕੋ ਆਪਣਾ ਸਮਾਨ।
ਨਹੀਂ, ਕੱਪ ਮੇਰੇ ਕੋਲ ਹੈਗੇ ਘਰੇ। ਆਹੋ, ਤੇ ਆ ਕੀ ਕੀ ਹੋ ਗਿਆ ਆਪਣਾ?
ਟੱਬ ਹੋ ਗਿਆ ਵਾ, ਇੱਕ ਆਹ ਹੋ ਗਿਆ ਖੁਰ।
ਉਹ ਭੱਠੀ ਹੇ ਭਾਜੀ, ਭੱਠੀ ਤੇ ਖਾਣ ਪੀਣ ਨੂੰ ਸਮਾਨ ਬਣਦਾ ਇੱਥੇ?
ਉਹ ਇੱਥੇ ਹੀ ਬਣਦਾ, ਹੋਰ ਬਲਬ ਤੇ ਬਣਦਾ ਯਾਰ, ਇੱਥੇ ਬਣਦਾ ਖਾਣ ਪੀਣ ਨੂੰ। ਤੂੰ ਉਹ ਨਿਆਣੇ ਵਾਲੀਆਂ ਗੱਲਾਂ ਕਰਦੇ ਆ ਯਾਰ ਤੂੰ।
ਮੇਰਾ ਭਰਾ, ਕਿਹੋ ਜਿਹਾ ਤੇਰਾ ਸੜੇ ਮੱਛਰ ਵਰਗਾ ਮੂੰਹ ਆ। ਮੈਨੂੰ ਥੋੜੀ ਨਿੱਕੀ ਚਾਹੀਦੀ ਭੱਠੀ, ਤੋਂ ਨਿੱਕੀ ਹੈਗੀ ਆ?
ਉਹ ਯਾਰ ਇਹ ਤੋਂ ਨਿੱਕਾ ਕਿ ਦੀਵਾ ਲੈ ਜਾ ਉੱਥੋਂ ਦੁਕਾਨ,
ਅੱਛਾ, ਆਹੀ ਭੱਠੀ ਆ। ਹੈ ਆ ਫੜਿਓ ਇੱਕ ਮਿੰਟ, ਦਿਖਾਇਓ ਭਲਾ ਕਿਦਾਂ ਦੀ ਆ।
ਇਹੋ ਹੀ ਆ। ਉਹ ਯਾਰ ਇਦਾਂ ਦੀ ਆ ਇਹ, ਕੀ ਐਕਟਰ ਵਾ ਇਹ?
ਇੱਥੇ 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 ਸੇਕ ਪੈਂਦਾ?
ਤੇ ਹੋਰ ਇਹ ਚ ਕੀ ਮੀਂਹ ਪੈਂਦਾ ਵਾ?
ਚੱਲ ਠੀਕ ਆ ਫਿਰ ਭਾ, ਇੱਕ ਆ ਭੱਠੀ ਵੀ ਕਰ ਦੇ।
ਠੀਕ ਆ।
ਹੈ ਨਾ?
ਹੋ ਗਈ।
ਆ ਭੱਠੀ ਹੋ ਗਈ ਆ, ਹੈ ਨਾ?
ਹੂੰ
ਕੜਾਈ ਐਦਾਂ ਕਰੋ, ਬਿੱਲ ਬਣਾ ਦਿਓ।
ਬਣਾ ਦਿੰਦੇ ਆ।
ਉਹ ਭਾਈ ਗੱਲ ਸੁਣੋ, ਅਹ, ਆਪਣੇ ਕੋਲ ਚਮਚੇ ਹੈਗੇ? ਚਮਚੇ ਮੈਨੂੰ ਹੁਣੇ ਯਾਦ ਆਇਆ, ਉਹ ਦੱਸੋ ਹੈਗੇ ਤੇ।
ਚਮਚੇ ਹੈਗੇ, ਚਮਚਿਆਂ ਦੇ ਇਹਨਾਂ ਦੇ ਆਫਰ ਚੱਲਣ ਦੀ ਚਮਚਿਆਂ ਤੇ।
ਕੀ ਆਫਰ ਆ?
ਆ ਨਾ ਇੱਕ ਨਾਲ ਫ੍ਰੀ ਆ ਰਿਹਾ, ਬਾਰਾਂ ਲਓਗੇ ਤੇ ਫਿਰ ਮਿਲੂਗਾ ਇੱਕ ਨਾਲ ਆ ਜਿਹੜਾ ਫ੍ਰੀ ਆ।
ਬਾਰਾਂ ਚਮਚਿਆਂ ਨਾਲ ਇੱਕ ਚਮਚਾ ਫ੍ਰੀ।
ਫ੍ਰੀ ਆ, ਇਹ ਫ੍ਰੀ ਆ, ਫ੍ਰੀ ਆ।
ਇਹ ਫ੍ਰੀ ਆ? ਹਾਂ ਠੀਕ ਆ ਭਾਜੀ, ਇਹ ਫ੍ਰੀ ਆ।
ਆ
ਵਾਹ ਯਾਰ, ਇਹ ਫ੍ਰੀ ਆ।
ਉਹ ਭਰਾਵਾ ਇਹ ਕਰਕੇ ਬਹੁਤ।